ਮੋਹਾਲੀ ਵਾਸੀਆਂ ਦੇ ਲਈ ਡਿਪਟੀ ਕਮਿਸ਼ਨਰ ਦੇ ਵੱਲੋਂ ਨਵੇਂ ਆਦੇਸ਼ ਜਿਹੜੇ ਆ ਉਹ ਜਾਰੀ ਕਰ ਦਿੱਤੇ ਗਏ ਆ। ਸ਼ਾਮ ਨੂੰ ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰਨ ਦੇ ਲਈ ਕਿਹਾ ਗਿਆ ਕਿ ਜਿੰਨੀ ਘੱਟ ਤੋਂ ਘੱਟ ਐਕਟੀਵਿਟੀ ਕੀਤੀ ਜਾਵੇ, ਉਹ ਤੁਹਾਡੇ, ਸਾਡੇ ਤੇ ਸਮਾਜ, ਦੇਸ਼, ਕੌਮ ਹਿੱਤ ਦੇ ਲਈ ਹੋਵੇਗੀ। ਔਰ 8 ਵਜੇ ਤੋਂ ਬਾਅਦ ਜਿਹੜਾ ਹੈ ਉਹ ਵੱਡੇ ਜਿਹੜੇ ਸ਼ਾਪਿੰਗ ਮਾਲ ਨੇ, ਜਿਹੜੇ ਸਿਨੇਮਾ ਘਰ ਨੇ ਤੇ ਹੋਰ ਜਿਹੜੇ ਵੱਡੇ ਸਟੋਰ ਨੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬੰਦ ਕਰਨ ਲਈ ਵੀ ਕਿਹਾ ਗਿਆ। ਇਸ ਤੋਂ ਇਲਾਵਾ ਕਿਹਾ ਗਿਆ ਕਿ ਜੇਕਰ ਕੋਈ ਬਲੈਕਆਊਟ ਦੀ ਸਪੈਸ਼ਲ ਕਾਲ ਆਉਂਦੀ ਹੈ ਤੇ ਉਸ ਨੂੰ ਫੋਲੋ ਕੀਤਾ ਜਾਣਾ ਤੁਹਾਡੇ ਲਈ ਜ਼ਰੂਰੀ ਹੋਵੇਗਾ। ਜੇਕਰ ਨਹੀਂ ਫੋਲੋ ਕੀਤਾ ਜਾਂਦਾ ਤੇ ਉਸ ਦੇ ਉੱਤੇ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇਗੀ। ਔਰ ਜੇਕਰ ਸਾਇਰਨ ਵੱਜਦੇ ਨੇ ਤਾਂ ਉਸ ਤੋਂ ਬਾਅਦ ਉਸ ਹਾਲਾਤ ਦੇ ਲਈ ਜਿਹੜੇ ਜਿਹੜੇ ਨਿਯਮ ਆਲਰੇਡੀ ਲਾਗੂ ਕੀਤੇ ਗਏ ਨੇ, ਉਹਨਾਂ ਨੂੰ ਫੋਲੋ ਕਰਨਾ ਹੋਵੇਗਾ। ਔਰ ਸ਼ਾਮ ਨੂੰ 8 ਵਜੇ ਤੋਂ ਬਾਅਦ ਘਰਾਂ ਦੀਆਂ ਲਾਈਟਾਂ ਬੰਦ ਕਰਨ ਲਈ ਕਿਹਾ ਗਿਆ ਹੈ। ਘਰ ਦੇ ਅੰਦਰ ਤੇ ਬਾਹਰ ਦੀਆਂ ਲਾਈਟਾਂ ਵੀ ਬੰਦ ਜਿਹੜੀਆਂ ਨੇ ਉਹ ਰੱਖਣੀਆਂ ਨੇ। ਜੇਕਰ ਤੁਹਾਨੂੰ ਘਰ ਦੇ ਅੰਦਰ ਐਮਰਜੈਂਸੀ ਲਾਈਟ ਇਸਤੇਮਾਲ ਕਰਨੀ ਹੈ ਤਾਂ ਉਸ ਦੇ ਲਈ ਵੀ ਤੁਹਾਨੂੰ ਅਜਿਹੇ ਪ੍ਰਬੰਧ ਕੀਤੇ ਜਾਣ ਕਿ ਉਹ ਲਾਈਟ ਦੀ ਰੋਸ਼ਨੀ ਜਿਹੜੀ ਆ ਉਹ ਬਾਹਰ ਨਾ ਜਾਵੇ। ਔਰ ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿਹੜੀਆਂ ਇਨਵਰਟਰ ਦੀਆਂ ਲਾਈਟਸ ਨੇ ਔਰ ਜਿਹੜੀਆਂ ਐਮਰਜੈਂਸੀ ਲਾਈਟਸ ਨੇ, ਸਮ ਟਾਈਮ ਕੀ ਹੁੰਦਾ ਕਿ ਸੀਸੀਟੀਵੀ ਜਿਹੜੇ ਕੈਮਰੇ ਨੇ ਉਹਨਾਂ ਦੇ ਨਾਲ ਹੁਣ ਜਿਹੜੀ ਰਾਤ ਦੇ ਵੇਲੇ ਲਾਈਟ ਆਉਂਦੀ ਹੈ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਬੰਦ ਕਰਨ ਲਈ ਕਿਹਾ ਗਿਆ ਹੈ।